ਆਪਾਂ ਗੱਲ ਕਰਾਂਗੇ ਫਿਰੋਜ਼ਪੁਰ ਲੋਕ ਸਭਾ ਚੋਣਾਂ ਦੀ, ਤੇ ਰਾਏ ਸਿੱਖ ਬਰਾਦਰੀ ਦੇ ਉਮੀਦਵਾਰ ਕਾਫੀ ਹੈਗੇ ਨੇ, ਡਿਮਾਂਡ ਕਰ ਰਹੇ ਨੇ।
ਹਾਂਜੀ। ਹਾਂਜੀ।
ਤੁਹਾਡਾ ਪੁਰਾਣਾ ਤਜਰਬਾ ਰਾਜਨੀਤੀ ਦੇ ਵਿੱਚ, ਕੀ ਲੱਗਦਾ ਹੈ ਕੋਈ ਪਾਰਟੀ ਇਹ ਆਪਣੇ ਰਾਏ ਸਿੱਖ ਬਰਾਦਰੀ ਨੂੰ ਟਿਕਟ ਦੇਊਗੀ, ਕਿਸ ਬਲ ਤੇ ਦੇਊਗੀ?
ਹਾਂਜੀ। ਵੇਖੋ ਜੀ, ਆਪਣੀ ਅ, ਅ, ਰਾਜਨੀਤੀ ਆ ਜਿਹੜੀ ਪਾਰਟੀ, ਉਹ ਕਿਸੇ ਕੌਮ ਬਿਰਾਦਰੀ ਨਾਲ ਨਹੀਂ ਚੱਲਦੀਆਂ।
ਜੀ।
ਪਰ ਇਹਦੇ 'ਚ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਅਸੀਂ ਉਹ ਜਿਹੜੀ ਚੀਜ਼ ਉਹ ਇਸ ਪਾਰਲੀਮੈਂਟ ਦੀ ਸੀਟ ਹੈ ਨਾ, ਜੇ ਰਾਜ ਸਿੱਖ ਬਰਾਦਰੀ ਦੇ ਬੰਦੇ ਨੂੰ ਔਰ ਲੋਕਲ ਬੰਦੇ ਨੂੰ ਮਿਲ ਜਾਵੇ, ਨੌ ਕੁਆਸੀਆਂ ਚੁਆਸੀਆਂ ਨੇ, ਇਹਦੇ ਵਿੱਚ ਜੇ ਰਾਜ ਸਿੱਖ ਕਿਸੇ ਬਰਾਦਰੀ ਦੇ ਬੰਦੇ ਨੂੰ ਮਿਲ ਜਾਵੇ, ਇਹ ਜੀਤ ਬੜੀ ਜ਼ੋਰਾਂ ਸ਼ੋਰਾਂ ਨਾਲ ਅਸੀਂ ਜਿਹੜਾ ਉਹ ਬੰਦਾ ਜਿਤਾ ਕੇ ਤੇ ਅੱਗੇ ਤੇ ਆ ਸਕਦੀ ਦੁਨੀਆ।
ਹਾਂਜੀ ਹਾਂਜੀ। ਠੀਕ ਹੈ।
ਕਿਉਂ ਸਾਡੀ ਜਨਸੰਖਿਆ ਇੱਥੇ ਜ਼ਿਆਦਾ ਹੈ, ਰਾਈਟ ਸਾਡਾ ਬਣਦਾ ਹੈ।
ਜੀ। ਜੀ।
ਲੋਕ ਇਸ ਪਾਰਟੀ ਦੇ ਕੁਝ ਕੰਮਾਂ ਤੋਂ ਵੀ ਰਾਜੀ ਹੈ, ਖੁਸ਼ ਹੈ।
ਜੀ।
ਸਾਡੇ ਨਹਿਰਾਂ ਨੂਰਾਂ ਦੇ ਇੱਕ ਦੋ ਕੰਮ ਵਿੱਚ ਪਏ ਨੇ, ਪਰ ਉਹਨਾਂ ਵਿਸ਼ਵਾਸ ਦਵਾਇਆ ਤੁਹਾਡਾ ਸਿਰੇ ਚੜਾਵਾਂਗੇ।
ਜੀ।
ਹੁਣ ਆ ਗਈ ਇਲੈਕਸ਼ਨ, ਜੇ ਰਾਏ ਸਿੱਖ ਬਰਾਦਰੀ ਦੇ ਬੰਦੇ ਨੂੰ ਕਿਸੇ ਨੂੰ ਟਿਕਟ ਮਿਲ ਜਾਵੇ, ਐਡਾ ਵੱਡਾ ਫਿਰੋਜ਼ਪੁਰ ਜ਼ਿਲ੍ਹਾ ਹੈ, ਨੌ ਕੁਆਸੀ ਚੁਆਸੀ ਹਨ, ਇਹਦੇ ਅੰਦਰ ਕਿਸੇ ਬਰਾਦਰੀ ਦੇ ਬੰਦੇ ਨੂੰ ਜੇ ਮਿਲਦੀ ਹੈ ਟਿਕਟ ਤਾਂ ਆਮ ਆਦਮੀ ਪਾਰਟੀ ਨੂੰ ਕੋਈ ਜ਼ੋਰ ਲਾਉਣ ਦੀ ਲੋੜ ਨਹੀਂ, ਘਰੇ ਬੈਠੇ ਜਿਤਾ ਕੇ ਰਾਏ ਸਿੱਖ ਬਰਾਦਰੀ ਟਿਕਟ ਮਿਲ ਜਾਵੇ ਤਾਂ।
ਜੀ। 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 ਜੇ ਰਾਏ ਸਿੱਖ ਬਰਾਦਰੀ ਦੇ ਬੰਦੇ ਜੀ। ਤੇ ਉਧਰ ਜੇ ਆਪਾਂ ਵੇਖੀਏ ਕਾਂਗਰਸ ਵੱਲੋਂ ਜੇਕਰ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲ ਜਾਂਦੀ ਹੈ ਤੇ ਫਿਰ?
ਅਹ ਮੈਨੂੰ ਉਮੀਦ ਕੋਈ ਨਹੀਂ, ਪਰ ਉਹ ਉਹਦੇ ਕਦਾਰ ਤੇ ਹੈ ਕਿ ਉਹਨੇ ਪਿੱਛੇ ਕੋਈ ਚੰਗੇ ਨੇਕ ਕੀਤੇ ਹਨ, ਉਹਨੂੰ ਲੋਕ ਮੱਥੇ ਲਾਣਗੇ।
ਜੀ। ਜੀ। ਜੀ।
ਤੇ ਜੇ ਆਓ ਜੀ ਤੇ ਜਾਓ ਜੀ, ਪੰਜ ਵਾਰੀ ਤਾਂ ਆਪਾਂ ਉਹਨੂੰ ਵੀ ਮਾਣ ਸਨਮਾਨ ਲੋਕਾਂ ਨੇ ਦਿੱਤਾ ਹੈ।
ਜੀ।
ਪੰਜ ਵਾਰੀ ਦਿੱਤਾ ਉਹਨੂੰ ਮਾਣ ਸਨਮਾਨ।
ਜੀ।
ਜੇ ਉਹਨੂੰ ਟਿਕਟ ਮਿਲਦੀ, ਉਹਦੇ ਪਿਛਲੇ ਕਦਾਰ ਤੇ ਉਹ ਅਸਰ ਪਏਗਾ ਉਹਦੇ ਪ੍ਰਤੀ।
ਜੀ ਜੀ।
ਮਿਲ ਜਾਵੇ ਤਾਂ ਉਹ ਤਾਂ ਫਿਰ ਉਹਦੇ ਕਾਰੀਏ ਤੇ ਹੈ ਨਾ।
ਜੀ। ਬਾਕੀ ਹੁਣ ਮੌਜੂਦਾ ਸਰਕਾਰ ਦੇ ਕੰਮਾਂ ਨੂੰ ਕਿਵੇਂ ਵੇਖ ਰਹੇ ਹੋ?
ਮੌਜੂਦਾ ਸਰਕਾਰ ਦੇ ਕੰਮਾਂ ਨੂੰ ਬਿਜਲੀ ਪਰ ਬੜੇ ਲੋਕ ਖੁਸ਼ ਹੈ।
ਜੀ।
ਕਿਸਾਨ ਮਜ਼ਦੂਰ ਜਿਹੜਾ ਬਿਜਲੀ ਨਾਲ ਉਹਦਾ ਰੋਜੀ ਦਾ ਸਾਧਨ ਹੈ, ਤਾਂ ਬਿਜਲੀ ਸਾਨੂੰ ਮਤਲਬ ਧਾਨ ਝੋਨੇ ਦੇ ਸੀਜ਼ਨ ਬੜੀ ਸੋਹਣੀ ਬਿਜਲੀ ਦਿੱਤੀ, ਅਸੀਂ ਖੁਸ਼ ਹਾਂ।
ਜੀ। ਜੀ।
ਬਾਕੀ ਮੈਡੀਕਲ ਦੀਆਂ ਕਈ ਸੁਵਿਧਾ ਨੇ, ਉਹਦੇ 'ਚ ਵੀ ਖੁਸ਼ ਹਾਂ।
ਜੀ।
ਘਰਾਂ ਦੇ ਵੀ ਕੁਛ ਬਿੱਲ ਘਟਾਏ ਨੇ, ਉਹਦੇ 'ਚ ਵੀ ਖੁਸ਼ ਹਾਂ। ਮਤਲਬ ਇਹਨਾਂ ਦੇ ਕਾਰੀਏ ਤੋਂ ਕੰਡੇ ਦੁਨੀਆ ਦੇ ਸਾਰੇ ਨਹੀਂ ਚੁੱਕੇ ਜਾਂਦੇ, ਬ- ਬਾਕੀ ਜਿਹੜੀ ਆਮ ਆਦਮੀ ਪਾਰਟੀ ਬੜੇ ਸੋਹਣੇ ਕੰਮ ਕੀਤੇ, ਇਸ ਗੱਲ ਤੇ ਖੁਸ਼ ਹਾਂ।
ਜੀ। ਆਪਣੀ ਰਾਏ ਸਿੱਖ ਬਰਾਦਰੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਰਾਜ ਸਿੱਖ ਬਰਾਦਰੀ ਨੂੰ ਤਾਂ ਸੰਦੇਸ਼ ਮੈਂ ਆਪ ਦੀ ਤਰਫ ਇਹ ਕਰਾਂਗਾ ਵੀ ਆਹ ਜਿਹੜੀ ਨਸ਼ੇ ਪੱਤੇ ਵਾਲੀਆਂ ਬਿਮਾਰੀਆਂ, ਆਪਣੇ ਘਰਾਂ 'ਚ ਬਹਿ ਕੇ ਆਪਣੇ ਬੱਚੇ ਆਪਣੇ ਪਰਿਵਾਰਾਂ ਨੂੰ ਥੋੜ੍ਹਾ ਜਿਹਾ ਸੁਝਾਅ ਦੇਣ, ਸ਼ਾਮ ਸਵੇਰੇ ਅ, ਮਤਲਬ ਅ, ਮਾਂ ਪਿਓ ਦੀ ਪਰਿਵਾਰ ਦੀ ਹਦਾਇਤ ਹੋਵੇ ਕਿ ਬੱਚਾ ਬਚੋ, ਨਹੀਂ ਤਾਂ ਜੁਗਾ ਤਬਾਹ ਹੋ ਜਾਏਗਾ।
ਜੀ। ਜੀ।
ਇਹਨਾਂ ਚੀਜ਼ਾਂ ਤੋਂ ਪਰੇ ਅ, ਪਰਹੇਜ਼ ਕਰਨ।
ਜੀ।
ਆਪਣੇ ਚੰਗੇ ਆ ਜਿਹੜੇ ਹਾਲਾਤਾਂ ਨੂੰ ਮੁੱਖ ਰੱਖ ਕੇ ਚੰਗੇ ਪਾਸੇ ਚੱਲਣ ਤਾਂ ਉਹ ਲੋਕ ਜਿਹੜੇ ਸਾਡੇ ਖੁਸ਼ਹਾਲ ਹੋਣਗੇ।
ਜੀ।
ਘਰੇ ਗਰੀਬੀ ਹੈ ਹੋਵੇ ਤੇ ਬੱਚਾ ਫਿਰ ਮਾਰ ਦੜ ਤੇ ਨਸ਼ਿਆਂ ਲੱਗਾ ਤਾਂ ਬਰਬਾਦੀ ਕਰ ਚੁੱਕੀ, ਤਬਾਹ ਹੋ ਜਾਣੀ।
ਜੀ। ਜੀ।
ਨੰਬਰ ਦੋ, ਇੱਕ ਸਾਡੀ ਬਾਰਡਰ ਪੱਟੀ ਜਿਹੜੀ ਹੈ ਨਾ, ਉਹਦੇ 'ਚ ਮੇਰਾ ਖਿਆਲ ਹੈ ਸੰਤਾਲੀ ਤੋਂ ਬਾਅਦ ਇਸ ਬਾਰਡਰ ਪੱਟੀ ਤੇ ਬੰਦਾ ਹੋਰ ਨਹੀਂ ਵਸਿਆ ਕੋਈ।
ਜੀ।
ਸਿਰਫ ਸਾਡੇ ਬਰਾਦਰੀ ਕੁੰਬਾ ਹੀ ਜਿਹੜਾ ਦਰਿਆਵਾਂ, ਜੇ ਜੰਗ ਲੱਗਿਆ ਤਾਂ ਵੀ ਮਾਰ ਇਹਨਾਂ ਲੋਕਾਂ ਨੂੰ ਪਈ ਹੈ, ਫਲੱਡ ਆਏ ਤਾਂ ਮਾਰ ਇਹਨਾਂ ਨੂੰ ਪਈ ਹੈ।
ਜੀ।
ਗੌਰਮੈਂਟ ਦੇ ਹਕੂਕ ਕੰਮ ਉਹਦੇ ਹੁਕਮ ਦੇ ਅਨੁਸਾਰ ਲੋਕਾਂ ਨੇ ਔਖ ਸੌਖ ਦੁਖੀ ਹੋ ਕੇ ਜ਼ਮੀਨਾਂ ਪੱਕੀਆਂ ਕਰਾਈਆਂ ਨੇ। ਉਹ ਜਿਹੜੀਆਂ ਪੱਕੀਆਂ ਜ਼ਮੀਨਾਂ ਸਾਡੀਆਂ ਹੋਣੀ, ਜਿਹੜੀਆਂ ਇਹਨਾਂ ਕੈਂਸਲ ਕੀਤੀਆਂ, ਉਹ ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਸਭ ਤੋਂ ਵੱਡਾ ਸਾਡਾ ਰੁਜ਼ਗਾਰ ਦਾ ਮਸਲਾ ਰੋਟੀ ਦਾ ਇਹ ਹੀ ਹੈ ਕਿ ਉਹ ਜ਼ਮੀਨਾਂ ਜਿਹੜੀਆਂ ਅਸੀਂ ਐਡੇ ਦੁੱਖਾਂ ਨਾਲ ਆਬਾਦ ਕੀਤੀਆਂ, ਉਹਨੂੰ ਬਹਾਲ ਕੀਤਾ ਜਾਵੇ ਤਾਂ ਇਸ ਸਰਕਾਰ ਦੇ ਲੋਕ ਬੜੇ ਖੁਸ਼ ਹੋਣਗੇ, ਖਾਸ ਕਰਕੇ ਬਾਰਡਰ ਪੱਟੀ ਦੇ ਲੋਕ।
ਜੀ। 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 ਇਹ ਇੱਕ ਬੀਐਸਐਫ ਵੱਲੋਂ ਇੱਕ ਆਪਣੇ ਇੱਥੇ ਲਾਧੂਕਾ ਸੁਣਿਆ ਵੀ ਏਰੀਏ ਦੇ ਵਿੱਚ ਬੰਨ ਬਣਾਇਆ ਜਾ ਰਿਹਾ ਤੇ ਉਹਦੇ ਵਿੱਚ ਕਾਫੀ ਕਿਸਾਨਾਂ ਦਾ ਫਿਰ ਨੁਕਸਾਨ ਹੋਵੇਗਾ।
ਹਾਂਜੀ ਹਾਂਜੀ ਹਾਂਜੀ। ਉਹਦੇ ਉਹਦੇ ਜੀ ਵੇਖੋ, ਹੁਣ ਕਿਸੇ ਡਿਫੈਂਸ ਨੂੰ ਸਾਡਾ ਤਾਂ ਹੋਰ ਕੋਈ ਚਾਰਾ ਨਹੀਂ, ਬਾਕੀ ਉਸ ਡਿਫੈਂਸ ਵਿੱਚ ਇੰਨੀ ਜ਼ਮੀਨ ਜਾਏਗੀ ਜਿਹੜੀ ਬਰਬਾਦ ਹੋ ਜਾਣੀ।
ਜੀ।
ਇੱਕ ਅੱਗੇ ਤਾਰ ਲੱਗੀ ਹੋਈ ਹੈ ਡੀਓਰ ਲਾਈਨ ਦੇ ਨੇੜੇ ਤਾਰ ਲੱਗੀ, ਜੇ ਪਿੱਛੇ ਇੱਕ ਬੰਨ ਹੋਰ ਬਣ ਗਿਆ ਤਾਂ ਬਰਬਾਦ ਹੈ, ਆਰਡਰ ਬਾਰਡਰ ਪੱਟੀ ਬਰਬਾਦ ਹੋਏਗੀ।
ਜੀ। ਜੀ। ਹਾਂਜੀ। ਹਾਂਜੀ ਹਾਂਜੀ।
ਔਰ ਜੇ ਡਿਫੈਂਸ ਬਣਾਉਣਾ ਜ਼ਰੂਰੀ, ਡਿਫੈਂਸ ਅੱਗੇ ਨਹਿਰ ਪਿੱਛੇ ਖੜੀ, ਨਹਿਰ ਤੇ ਬਣਾ ਲੈਣ।
ਜੀ।
ਜੇ ਨਿਰੀਦਰ ਬਣਾਉਣਾ, ਜਿੱਥੇ ਤਾਰ ਅੱਗੇ ਲੱਗੀ ਉਹਦੇ ਨਾਲ ਬੰਨ ਬਣਾ ਤੇ ਕਰ ਲਾਉਣ, ਪਰ ਜਿਹੜੀ ਆ ਵਿਚਾਲੇ ਇੰਨਾ ਏਰੀਆ ਲੈ ਰਹੇ ਨੇ, ਇਹ ਤਾਂ ਤਬਾਹੀ ਦਾ ਘਰ ਹੈ ਫਿਰ।
ਜੀ। ਜੀ। ਜੀ।
ਕਿਸਾਨ ਕੀ ਕਰਦਾ, ਜਿੱਥੇ ਡਿਜੋਰ ਲੈਣਾ ਹੈ ਨਾ, ਡਿਜੋਰ ਲੈਣ ਦੇ ਬੰਨੇ ਨੂੰ ਵੀ ਅੱਗੂ ਅਸੀਂ ਮਤਲਬ ਕਹੀਆਂ ਨਾ ਵੱਢ ਤੇ ਵੀ ਮੇਰੇ ਦੋ ਤੀਲੇ ਹੋਰ ਵੱਧ ਜਾਣ ਖੇਤੀ ਦੇ, ਤੇ ਜੇ ਬੰਨ ਹੋ ਗਿਆ ਤਾਂ ਤਬਾਹੀ ਤਬਾਹੀ ਮੱਚ ਜਾਣੀ ਹੈ।
ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ।
ਅਸੀਂ ਚਾਹੁੰਦੇ ਹਾਂ ਕਿ ਲੋਕਾਂ ਕੋਲ ਥੋੜ੍ਹੇ ਥੋੜ੍ਹੇ ਰਕਬੇ ਨੇ, ਬੇਜ਼ਮੀਨੇ ਲੋਕ ਹਨ, ਬੜੇ ਦੁੱਖਾਂ ਨਾਲ, ਕਿਸੇ ਕੋਲ ਦੋ ਕਿੱਲੇ, ਚਾਰ ਕਿੱਲੇ, ਕਿਸੇ ਸਰਮਾਏਦਾਰ ਬੰਦਾ ਨਹੀਂ, ਉਹ ਬੰਨਾ ਚਲੀ ਗਈ ਤਾਂ ਤਬਾਹੀ ਹੋ ਜਾਏਗੀ।
ਜੀ। ਹਾਂਜੀ। ਜੀ।
ਇਹ ਨਹੀਂ ਬਣਨਾ ਚਾਹੀਦਾ।
ਜੀ।
ਹਾਂ।